ਸਤਿ ਸ੍ਰੀ ਅਕਾਲ ਦੋਸਤੋ, gopishoker ਜੋ ਕਿ ਸੋਸ਼ਲ ਮੀਡੀਆ ਤੇ ਦਿਨੋਂ ਦਿਨ ਬਹੁਤ ਹੀ ਜ਼ਿਆਦਾ ਵਾਇਰਲ ਹੁੰਦਾ ਹੈ ਅਤੇ ਪਹਿਲਾਂ ਹੀ ਥੋੜ੍ਹੇ ਦਿਨ ਪਹਿਲਾਂ ਹੀ ਇਹ ਬਹੁਤ ਹੀ ਜ਼ਿਆਦਾ ਸੋਸ਼ਲ ਮੀਡੀਆ ਤੇ ਛਾਇਆ ਹੋਇਆ ਸੀ, ਕਿਉਂਕਿ gopishoker ਦਾ ਵਿਆਹ ਹੋਇਆ ਸੀ। ਇਸ ਦੇ ਨਾਲ ਹੀ gopishoker ਨੇ ਇੱਕ ਨਵਾਂ ਫਨੀ ਵਲੌਗ ਪਾਇਆ ਹੈ, ਜਿਸ ਦੇ ਨਾਲ ਬਹੁਤ ਹੀ ਜ਼ਿਆਦਾ ਉਸਦੇ ਫੈਨ ਨੇ ਜਿਹੜੇ ਖੁਸ਼ ਹੁੰਦੇ ਨੇ। gopishoker ਆਪਣੀ ਮਾਸੀ ਦੇ ਘਰ ਗਿਆ ਸੀ ਅਤੇ ਉੱਥੇ ਜਾ ਕੇ ਆਪਣੀ ਮਾਂ ਅਤੇ ਮਾਸੀ ਨੂੰ ਕਹਿੰਦਾ ਹੈ ਵੀ ਤੁਸੀਂ ਮੇਰੀ ਘਰਵਾਲੀ ਦੀਆਂ ਚੁਗਲੀਆਂ ਕਰਦੀਆਂ ਹੋ। gopishoker ਆਪਣੀ ਮਾਂ ਵਾਂਗ ਹੀ ਆਪਣੀ ਮਾਸੀ ਨੂੰ ਵੀ ਬਹੁਤ ਜ਼ਿਆਦਾ ਪਿਆਰ ਕਰਦਾ ਹੈ, ਜਿਸ ਕਰਕੇ ਇਹਨਾਂ ਦਾ ਜਿਹੜਾ ਇਹ ਦ੍ਰਿਸ਼ ਹੁੰਦਾ ਹੈ ਮਾਸੀ ਭਾਣਜੇ ਦਾ, ਉਹ ਇਸ ਦੇ ਫੈਨਸ ਦੇ ਦਿਲਾਂ ਤੇ ਰਾਜ ਕਰਦਾ ਹੈ ਅਤੇ ਇਸ ਦੇ ਫੈਨ ਇਸ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਹਨ। ਇਹ ਜਿਹੜੀਆਂ ਵੀ ਹਾਸੀਆਂ ਖੇਡੀਆਂ gopishoker ਆਪਣੀ ਮਾਸੀ ਨਾਲ ਜਾਂ ਆਪਣੀ ਮਾਂ ਨਾਲ, ਆਪਣੇ ਮਾਸੜ ਨਾਲ ਕਰਦਾ ਹੈ, ਉਹ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਂਦੀਆਂ ਹਨ ਅਤੇ ਇਹੀ ਕਾਰਨ ਹੈ gopishoker ਆਪਣੇ ਫੈਨਸ ਦੇ ਦਿਲਾਂ ਤੇ ਰਾਜ ਕਰਦਾ ਜਾ ਰਿਹਾ ਹੈ। ਅਤੇ ਇਸ ਦੀ ਮਾਸੀ ਨੇ ਕਿਹਾ ਸੀ ਵੀ ਅਸੀਂ ਤੇਰੀ ਘਰਵਾਲੀ ਦੀਆਂ ਕੋਈ ਵੀ ਚੁਗਲੀਆਂ ਨਹੀਂ ਕਰਦੀਆਂ, ਤੂੰ ਸਾਡੇ ਨਾਲ ਐਵੇਂ ਨਾ ਕਰਿਆ ਕਰ।